ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਣੇ ਵਾਲਾ ਤਾਂ ਹੋ ਗਿਆ ਫੋਨ ਖਰਾਬ ਤੇ ਵੀਡੀਓ ਇਸ ਕਰਕੇ ਕੋਈ ਪਾ ਨਹੀਂ ਹੋਈ। ਅੱਜ ਲੱਗੇ ਆ ਜੀ ਗੁੜ ਵਾਲੇ, ਤੇ ਬੰਦਾ ਆਇਆ ਸੀ, ਮੈਂ ਕਿਹਾ ਚੱਲ ਉਹਦੇ ਫੋਨ ਦੇ ਨਾਲ ਹੀ ਕੈਮਰਾ ਚਲਾ ਕੇ ਤੇ ਵੀਡੀਓ ਬਣਾ ਲੈਂਦੇ ਆ ਤੇ ਅੱਜ ਨੈੱਟ ਤੇ ਪਾਉਂਦੇ ਆ। ਲੱਗੇ ਆ ਜੀ ਗੁੜ ਕੱਢਣ, ਪਹਿਲੇ ਦਿਨ ਚਲਾਇਆ ਅੱਜ। ਥੋੜ੍ਹੀਆਂ ਦਿੱਕਤਾਂ ਜਿਹੀਆਂ ਹੋ ਗਈਆਂ, ਇੱਕ ਮਰਗ ਹੋ ਗਈ ਸੀ, ਇੱਕ ਦੋ ਕੁ ਕੰਮ ਹੋਰ ਪੈ ਗਿਆ ਕਰਕੇ ਚਲਾਇਆ ਨਹੀਂ, ਅੱਜ ਹੀ ਚਲਾਇਆ ਚੁੱਭਾ। ਤੇ ਅੱਜ ਚੱਲਦਾ ਆ ਕੰਮ ਚੁੱਭੇ ਦਾ। ਲੱਗੇ ਆ ਗੁੜ ਕੱਢਣ, ਪਹਿਲੀ ਪੱਤ ਪਾਈ ਆ ਤਾਂ ਦੇਖਦੇ ਆ ਕਿੱਦਾਂ ਆ। ਪਹਿਲਾਂ ਕੱਲ੍ਹ ਪਾਇਆ ਸੀਗਾ ਇੱਕ ਪੱਤ, ਤਾਂ ਕੱਢ ਤਾਂ ਲਈ ਪਰ ਉਹ 'ਤੇ ਲੂਹਾ ਪੈਂਦਾ ਸੀ ਥੋੜ੍ਹਾ ਜਿਹਾ, ਫਿਰ ਮਿੱਟੀ ਲਾ ਕੇ ਰਾਤ ਸੈੱਟ ਕੀਤਾ, ਹੁਣ ਸਹੀ ਚੱਲਦਾ ਚੁੱਭਾ। ਇਹ ਹੁਣ ਗੁੜ ਬਣਾਈ ਜਾਵਾਂਗੇ ਤੇ ਨਾਲ ਨਾਲ ਵੇਚੀ ਜਾਵਾਂਗੇ। ਗੁੜ ਦੀ ਡਿਮਾਂਡ ਬਥੇਰੀ ਆ, ਘਰ ਦਾ ਦੇਸੀ ਗੁੜ ਆ, ਇਹਦੇ ਵਿੱਚ ਕੋਈ ਮਿਲਾਵਟ ਨਹੀਂ ਕਰਦੇ ਅਸੀਂ, ਆਪਣਾ ਬਣਾਉਂਦੇ ਆ ਤਾਂ ਵੇਚ ਦਿੰਦੇ ਜਿੰਨਾ ਕੁ ਹੁੰਦਾ, ਬਾਕੀ ਰੱਖ ਲਈਦਾ ਆਪਣੇ ਖਾਣ ਨੂੰ। ਸਾਡੇ ਤਾਂ ਸਗੋਂ ਆਪ ਮੁੱਕਿਆ ਸੀ, ਚਾਹ ਖੰਡ ਦੀ ਪੀਂਦੇ ਆ ਤਾਂ ਘਬਰਾਹਟ ਹੁੰਦੀ ਆ। ਤੇ ਹੁਣ ਅੱਜ ਬਣ ਗਿਆ ਗੁੜ, ਤਾਂ ਹੁਣ ਅੱਜ ਤੋਂ ਲੈ ਕੇ ਚੱਲਿਆ ਕਰੂਗੀ ਗੁੜ ਵਾਲੀ ਚਾਹ। ਤੇ ਨਾਲੇ ਜਿਹਨੇ ਜਿਹਨੇ ਲਿਜਾਣਾ ਆ ਉਹਨੂੰ ਉਹਨੂੰ ਦੇ ਦਾਂਗੇ। ਬਹੁਤ ਬੰਦੇ ਮੰਗਦੇ ਆ ਜਿਹੜੇ ਹੁਣ ਦੋ ਸਾਲ ਹੋ ਗਏ ਅੱਗੇ ਖੜਦਿਆਂ ਨੂੰ, ਇਹ ਤੀਜਾ ਸਾਲ ਹੋ ਗਿਆ ਮੈਨੂੰ ਗੁੜ ਕੱਢਦੇ ਨੂੰ, ਤੀਜਾ ਸੀਜ਼ਨ ਆ। ਛੇ ਕੁ ਕਨਾਲੀ ਥਾਂ ਆਪਣਾ ਬੀਜਿਆ ਆ, ਉਹਦਾ ਗੁੜ ਕੱਢ ਲਈਦਾ ਆ, ਤੇ ਜੇ ਹੋਵੇ ਤਾਂ ਕਿਤੇ ਮੁੱਲ ਲੈ ਕੇ ਗੰਨਾ ਗੁੜ ਕੱਢੀਦਾ, ਨਹੀਂ ਤਾਂ ਆਪਣਾ ਕੱਢ ਕੇ ਤਾਂ ਵੇਚ ਦਈਦਾ ਆ। ਬਾਲਣ ਲਾਇਆ, ਭਰੀਆਂ ਬੰਨ੍ਹ ਗਏ, ਕੁਛ ਗੁੱਲੀਆਂ ਹੋ ਜਾਣੀਆਂ ਆ। ਆਹ ਪਿਛਲੇ ਸਾਲ ਵਾਲੀਆਂ ਪਈਆਂ ਗੁੱਲੀਆਂ। ਤੇ ਹੁਣ ਗਾਂਹ ਲੱਗੇ ਆ ਕੱਢਣ ਤੇ ਦੇਖਦੇ ਹਾਂ ਜਿੱਦਾਂ ਜਿੱਦਾਂ ਚੱਲਦਾ ਕੰਮ ਚੱਲੀ ਜਾਂਦਾ। ਗੰਨੇ ਛਿੱਲੇ ਆ ਕੁਛ, ਵਿੱਚ ਖੇਤ ਦੇ ਛਿੱਲ ਹੋਣ ਡਏ ਆ, ਤੇ ਉੱਧਰ ਛਿਲਾਈ ਚੱਲਦੀ ਆ ਖੇਤ ਦੇ ਵਿੱਚ। ਚੜਾ ਲੱਗਾ ਸੀ ਸਾਫ਼ ਸੂਫ ਕਰਨ, ਮੈਂ ਕਿਹਾ ਨਾਲੇ ਚੜਾ ਸਾਫ਼ ਕਰ ਲਈਏ। ਹੁਣ ਗਾਂਹ ਪਾਣੀ ਪੂਣੀ ਵੀ ਵਰਤੋਂ 'ਚ ਰਹਿਣਾ, ਬੱਤੀ ਨਹੀਂ ਹੁੰਦੀ। ਇਹਨੂੰ ਹੁਣ ਧੋ ਕੇ ਤੇਜ਼ਾਬ ਨਾਲ ਧੋਊਂਗਾ, ਇਹ ਵਿੱਚੋਂ ਐਂ ਚਿੱਟਾ ਨਿਕਲ ਆਉਂਦਾ ਹੁੰਦਾ ਆ, ਇਹ ਤੇਜ਼ਾਬ ਨਾਲ ਹਰਿਆਈ ਹਰੂਈ ਸਾਰੀ ਮਰ ਜਾਂਦੀ ਆ। ਇਹਨੂੰ ਮਿੱਟੀ ਮੁੱਟੀ ਕੱਢ ਕੇ, ਪੱਤੇ ਕੱਢ ਕੇ, ਤੇਜ਼ਾਬ ਨਾਲ ਧੋ ਕੇ ਤਸੱਲੀ ਤਰ੍ਹਾਂ ਵਾਸ਼ ਕਰਕੇ ਚੰਗੀ ਤਰ੍ਹਾਂ ਤੇ ਫੇਰ ਪਾਣੀ ਭਰਨਾ ਇਹਦੇ 'ਚ। ਹੋਰ ਤਾਂ ਕੁਛ ਨਹੀਂ ਇਹ 'ਚ ਧੋਈਦਾ, ਇਹਦੇ ਨਾਲ ਉਹ ਹੁੰਦੀ ਮੈਲ ਵਾਲੀ ਪੌਣੀ ਪਾਣੀ ਧੋ ਲਈਦੀ, ਬਾਕੀ ਤੇ ਟੂਟੀ ਦਾ ਪਾਣੀ ਵਰਤ ਲਈਦਾ ਅਸੀਂ। ਤੇ ਲੱਗੇ ਆ ਜੀ ਕੰਮ ਦੁਆਲੇ, ਤੇ ਵੀਡੀਓ ਨਹੀਂ ਬਣਦੀਆਂ ਸੀ ਅੱਗੇ, ਹੁਣ ਅੱਜ ਬਣਾ ਕੇ ਚਾੜੂੰਗਾ ਨੈੱਟ ਦੇ ਉੱਤੇ। ਤੇ ਫੋਨ ਹੋਇਆ ਖਰਾਬ, ਜਿਨ੍ਹਾਂ ਤੋਂ ਪੈਸੇ ਆਉਂਦੇ ਆ ਮੈਨੂੰ ਸੀ ਉਗਰਾਹੀ ਕਰਕੇ ਉਹਨਾਂ ਦਾ ਫੋਨ ਲੈ ਆਉਂਗਾ। ਉਹ ਪੈਸੇ ਦੇਣ ਦਾ ਨਾਂ ਹੀ ਲੈਂਦੇ, ਪੱਚੀਆਂ ਚੌਵੀਆਂ ਪੱਚੀਆਂ ਬੰਦਿਆਂ ਵਾਲੇ ਪੈਸੇ ਰਹਿੰਦੇ ਆ। ਆ ਜਾਂਦੇ ਤੇ ਚਲੋ ਲੈ ਲੈਂਦੇ, ਫੋਨ ਲੈ ਆਉਂਦੇ। ਫੋਨ ਹੈ ਨਹੀਂ, ਫੋਨ ਖਰਾਬ ਹੋਇਆ ਆ। ਅੱਜ ਸਰਦਾਰ ਆਇਆ ਸੀ ਉਹਦੇ ਵਾਲੇ ਫੋਨ 'ਤੇ ਮੈਂ ਕਿਹਾ ਵੀਡੀਓ ਸ਼ੂਟ ਕਰਦੇ ਆ, ਤਾਂ ਕਰਕੇ ਤਾਂ ਅੱਜ ਫੇਰ ਚਾੜ ਦਾਂਗੇ ਨੈੱਟ 'ਤੇ, ਦਿਖਾਉਂਦੇ ਬਾਕੀ ਦਿਨੇ ਜਿੱਦਾਂ ਚੱਲਦਾ ਜੀ, ਬਣਾਉਂਦੇ ਹੋਰ। ਲਓ ਜੀ, ਆ ਚੱਲੀ ਪੱਤ ਲੱਗ ਗਈ।
ਪਹਿਲੇ ਦਿਨ ਤਾਂ ਥੋੜ੍ਹਾ ਜਿਹਾ ਰੰਗ ਦਾ ਵੀ ਫਰਕ ਹੁੰਦਾ ਗੁੜ ਦਾ, ਦੋ ਪੱਤਾਂ ਹਰੇਕ ਸਾਲ ਹੀ ਥੋੜ੍ਹੀਆਂ ਕਾਲੀਆਂ ਬਣਦੀਆਂ ਹੁੰਦੀਆਂ, ਫੇਰ ਸਾਫ਼ ਲੱਗ ਪੈਂਦਾ। ਹੁਣ ਕਿਉਂ ਕੜਾਹੇ ਨੂੰ ਜਿੰਨਾ ਮਰਜ਼ੀ ਰਗੜ ਲਈਏ ਵਿੱਚ ਲਾਗ ਲੂਗ ਜਿਹੀ ਆਈ ਜਾਂਦੀ ਆ। ਤੇ ਹੁਣ ਕੱਲ੍ਹ ਨੂੰ ਖਿੱਚ ਕੇ ਚਲਾਵਾਂਗੇ, ਸਵੇਰੇ ਟਾਈਮ ਨਾਲ ਕਰੂੰ ਕੱਲ੍ਹ ਨੂੰ ਸਟਾਰਟ। ਤੇ ਬਾਕੀ ਤਾਂ ਠੀਕ ਆ। ਚਾਹ ਖਣੋਂ ਬੜਾ ਕੰਮ ਖਰਾਬ ਸੀ, ਖੰਡ ਦੀ ਚਾਹ ਪੀਣ ਨੂੰ ਦਿਲ ਨਹੀਂ ਕਰਦਾ। ਹੁਣ ਗੁੜ ਦੀ ਚਾਹ ਘਰ ਦੀ ਗੁੜ ਆ, ਵਧੀਆ ਰਹਿੰਦੀ ਆ। ਹੁਣ ਜਿੰਨਾ ਚਿਰ ਵੀ ਆ ਗੁੜ ਰਹਿਣਾ ਉਨਾ ਚਿਰ ਇਹ ਚੱਲਣੀ ਆ, ਘੱਟੋ ਘੱਟ ਵੀ ਨੌ ਕੁ ਮਹੀਨੇ, ਅੱਠ ਨੌ ਮਹੀਨੇ ਚਲਾਈਦਾ ਇਹ। ਇਹ ਜਾ ਕੇ ਅਗਸਤ ਅਗਸਤ ਦੇ ਵਿੱਚ ਬੰਦ ਕਰੀਦਾ, ਉਦੋਂ ਨੂੰ ਗੁੜ ਥੋੜ੍ਹਾ ਸਵਾਦ ਹੋਰ ਹੋ ਜਾਂਦਾ, ਉਦੋਂ ਨੂੰ ਫਿਰ ਬੰਦ ਕਰ ਦਈਦੀ ਚਾਹ ਪੀਣੀ ਗੁੜ ਦੀ। ਅਤੇ ਉਦੋਂ ਤੱਕ ਤਾਂ ਫਿਰ ਗੁੜ ਹੀ ਚੱਲਣਾ। ਹੁਣ ਜਿਹੜੀ ਵੀ ਚੀਜ਼ ਆ, ਖੰਡ ਲਿਆਈ ਦੀ ਨਹੀਂ ਕਿਸੇ ਚੀਜ਼ 'ਤੇ, ਕੋਈ ਖੀਰ ਬਣਾ ਲਈ ਜਾਂ ਕੋਈ ਚੀਜ਼ ਬਣਾਉਣੀ ਉਹ 'ਚ ਖੰਡ ਪਾਈਏ, ਨਹੀਂ ਤਾਂ ਉੱਦਾਂ ਗੁੜ ਹੀ ਚਾਹ ਚੂਹ ਪੀਣੀ ਤਾਂ ਗੁੜ ਦੀ ਪੀਣੀ ਆ। ਬਾਕੀ ਅੱਜ ਸਰਦਾਰ ਆ ਕੇ ਬੈਠਾ ਸਵੇਰ ਦਾ, ਇਹਦੇ ਕੈਮਰੇ ਨਾਲ ਅੱਜ ਵੀਡੀਓ ਵੂਡੀਓ ਬਣ ਗਈ ਆ। ਇਹਨੂੰ ਵੀ ਅੱਜ ਗੁੜ ਦੇ ਕੇ ਘੱਲਣਾ, ਇਹ ਵੀ ਰੋਜ਼ ਕਹਿੰਦਾ ਗੁੜ ਨਹੀਂ ਮਿਲਦਾ, ਗੁੜ ਨਹੀਂ ਮਿਲਦਾ। ਸਰਦਾਰਾ ਅੱਜ ਲੈ ਜਾਈਂ ਗੁੜ ਵੀ ਲੈ ਜਾਈਂ, ਰਸ ਵੀ ਲੈ ਜਾ ਓਏ,
ਰਸ ਸਵੇਰ ਨੂੰ।
ਸਵੇਰੇ ਲੈ ਜਾਈਂ ਅਰਕ ਰੁਕਰ ਪਾ ਕੇ।
ਆਹੋ, ਉਹ ਘਰ ਦਾ ਹੀ ਆ, ਸਾਨੂੰ ਕਿਹੜਾ ਕੋਈ ਨਾ ਮਨਾਹੀ ਆ।
ਨਾ ਲੈ ਜਾ ਜਿੰਨਾ ਮਰਜ਼ੀ, ਤੈਨੂੰ ਕਿਹੜਾ ਮੈਂ ਕਿਹਾ ਵੀ ਨਾ ਖੜ, ਤੈਨੂੰ ਤਾਂ ਸਵੇਰ ਦਾ ਗਿਆ ਦੋ ਵਾਰ ਕਹਿ ਹਟਿਆ ਵੀ ਦੇ ਆ ਘਰੇ ਦੇ ਆ, ਤੱਤਾ ਤੱਤਾ ਗੁੜ ਖਾ ਲੈਣਗੇ। ਦਿਖਾਉਂਦੇ ਆ ਜੀ ਬਾਕੀ ਜਿੱਦਾਂ ਚੱਲਦਾ। ਲਓ ਜੀ ਗੰਨੇ ਇੱਧਰ ਵੀ ਪਏ ਆ, ਇੱਧਰ ਗੁੱਲੀਆਂ ਸੁੱਕਣ ਡਈਆਂ ਆ, ਤੇ ਉੱਧਰ ਪੱਤ ਵੀ ਲਾਸਟ ਪਾਈ ਆ। ਅੱਜ ਪਹਿਲਾ ਦਿਨ ਸੀ ਕਰਕੇ ਪੱਤਾਂ ਬਾਹਲੀਆਂ ਨਹੀਂ ਕੱਢਣੀਆਂ, ਤੇ ਆ ਲਾਸਟ ਪੱਤ ਪਾਈ ਆ।
ਇੱਥੇ ਤਾਂ ਸਾਲਾ ਵਧੀਆ ਲੱਗਦਾ ਜਦੋਂ ਐਂਡ ਤੇ ਕਾਲਾ ਜਿਹਾ ਹੋ ਜਾਂਦਾ।
ਹੋ ਜਾਣਾ ਸਾਰਾ ਕੁਝ ਸਹੀ। ਉਹ ਪਹਿਲੀ ਪੱਤ ਸੀ ਨਾ ਜਦੋਂ, ਉਦੋਂ ਹੁੰਦਾ ਹੀ ਆ। ਆਹ ਰੰਗ ਦੇਖੀ ਬਹੁਤ ਵਧੀਆ ਸਾਫ਼ ਬਣਨਾ ਇਹਦਾ ਪੱਤ ਦਾ।
ਹੂੰ।
ਲੱਗੇ ਆ ਜੀ ਇੱਧਰ, ਤੇ ਲਾਸਟ ਪੱਤ ਆ ਇਹ, ਰੰਗ ਵੀ ਪੂਰਾ ਸਾਫ਼ ਆ। ਤੇ ਦਿਖਾਉਣੇ ਉੱਧਰ ਵੀ ਗੰਨੇ ਛਿੱਲ ਛਲਾਈਆ ਚੱਲਣ ਡਿਆ ਆ, ਉੱਧਰ ਵੀ ਦਿਖਾਉਣਾ। ਹਨੇਰਾ ਹੋ ਚੱਲਾ ਆ। ਤੇ ਅੱਜ ਪੱਤ ਆਪ ਹੀ ਇੱਕ ਘੱਟ ਪਾਈ ਸੀ ਕੱਢਣ ਨੂੰ, ਹੋਰ ਵੀ ਕੱਢ ਸਕਦੇ, ਪਹਿਲਾ ਦਿਨ ਸੀ ਕਰਕੇ ਨਹੀਂ ਬਾਹਲੀਆਂ ਪੱਤਾਂ ਪਾਈਆਂ। ਚੱਲਣ ਡਿਆ ਕੰਮ। ਉਹ ਜੀ ਲਸਣ ਦੀ ਕਟਾਈ ਕੀਤੀ ਸੀਗੀ। ਇੱਧਰ ਵੀ ਸਗਮਨ ਸੁਗਮਨ ਹੋ ਗਏ, ਵਿੱਚ ਸਰੋਂ ਹੋਣ ਡਈ ਆ। ਕਣਕ ਨੂੰ ਪਾਣੀ ਲਾਇਆ ਨੂੰ ਕਈ ਦਿਨ ਹੋ ਗਏ, ਖਾਦ ਪਾਉਣਾ ਹੁਣ। ਇੱਕ ਇਹਨੂੰ ਮਾਰਨੀ ਆ ਮੈਗਨੀਜ਼ ਦੀ ਤਾਂ ਸਲਫਰ ਦੀ ਸਪਰੇਅ ਕੱਲ੍ਹ ਨੂੰ ਦੇਖਦਾ। ਗੁੱਲੀਆਂ ਇੱਧਰ ਵੀ ਪਾਈਆਂ ਸੁੱਕਣੀਆਂ। ਇੱਕ ਗੰਨੇ ਦੀ ਇੱਧਰ ਛਲਾਈ ਚੱਲਣ ਡਈ ਆ, ਉਹ ਵੀ ਦਿਖਾਉਣਾ ਤੁਹਾਨੂੰ। ਤੇ ਇਹ ਵੀ ਅੱਜ ਲੱਖਾ ਆਇਆ ਆ, ਉਹਦੇ ਫੋਨ ਤੇ ਵੀਡੀਓ ਬਣਾਉਣ ਡਿਆ, ਮੇਰੇ ਵਾਲਾ ਫੋਨ ਹੋ ਗਿਆ ਆ ਖਰਾਬ। ਤੇ ਉੱਦਾਂ ਫੋਨ ਚੱਲਦਾ ਆ ਤੇ ਉਹਦੇ ਕੈਮਰਾ ਨਹੀਂ ਸਹੀ ਚੱਲਦਾ, ਹੋਰ ਫੋਨ 'ਚ ਪਾਈ ਸਿਮ, ਪਹਿਲੇ ਦੀ ਸਕਰੀਨ ਖਰਾਬ ਹੋਈ ਆ। ਇੱਧਰ ਗੰਨੇ ਦੀ ਛਿੱਲ ਛਲਾਈਆ ਚੱਲਣ ਡਿਆ ਆ। ਤੇ ਸਵੇਰੇ ਚੱਕ ਕੇ ਖੜਾਂਗੇ ਇੱਧਰੋਂ ਗੰਨਾ। ਗੰਨਾ ਮਿੱਠਾ ਆ ਜ਼ਿਆਦਾ, ਕਣੀ ਬਹੁਤ ਆ ਗੁੜ ਦੇ ਵਿੱਚ। ਚੌਂ ਪੀਪਿਆਂ ਪੀਪਿਆਂ ਦੀ ਪੱਤ ਦੇ ਵਿੱਚੋਂ ਅਠਾਰਾਂ ਉੱਨੀ ਕਿੱਲੋ ਤੋਂ ਉੱਤੇ ਗੁੜ ਨਿਕਲਣ ਡਿਆ ਆ। ਤੇ ਜੋਖਿਆ ਨਗਾ, ਰੰਗ ਵਾਲੀ ਬਾਲਟੀ ਪੂਰੀ ਠੋਕਵੀਂ ਭਰ ਕੇ ਹੋਈ ਆ, ਸ਼ੱਕਰ ਬਣਾਈ ਸੀਗੀ ਤੇ ਉਹ ਬਾਲਟੀ ਪੂਰੀ ਠੋਕਵੀਂ ਭਰ ਗਈ ਆ। ਅੰਦਾਜ਼ਾ ਆਵੇ ਮੈਨੂੰ ਵੀਹ ਕੁ ਕਿੱਲੋ ਹੋਊਗੀ। ਕੰਡੇ ਤੇ ਤਕਾਰਾਂ ਨੂੰ ਜੋਖਣਾ ਆ। ਹੁਣ ਆ ਪੱਤ ਜਿਹੜੀ ਲਾਸਟ ਕੱਢਣੀ, ਇਹ ਜੋਖਾਂਗੇ ਕਿੰਨੀ ਹੁੰਦੀ ਆ। ਉਮੀਦ ਆ ਮੈਨੂੰ ਵੀ ਵੀਹ ਕੁ ਹੋ ਜਾਣੀ ਆ। ਤੇ ਲਓ ਜੀ, ਸਿਲੰਡਰਾਂ ਵਾਲੀ ਗੱਡੀ ਵੀ ਆ ਗਈ ਆ, ਸਿਲੰਡਰ ਭਰਾਉਣੇ ਸੀਗੇ। ਗੁੜ ਖਾਣਾ ਆ ਉਹਨਾਂ ਨੇ, ਕਹਿੰਦੇ। ਮੈਂ ਕਿਹਾ ਆ ਜਾਓ, ਨਾਲੇ ਗੁੜ ਖਾ ਲਓ ਨਾਲੇ ਸਿਲੰਡਰ ਭਰ ਜਾਓ। ਉਹ ਵੀ ਆ ਗਏ ਆ ਸਿਲੰਡਰ ਭਰਨ। ਸ਼ਾਮਾਂ ਪੈ ਚੱਲੀਆਂ ਆ ਹੁਣ, ਤੇ ਨਾਲੇ ਗੁੜ ਖਾ ਜਾਣਗੇ ਉਹ ਤੇ ਨਾਲੇ ਸਿਲੰਡਰ ਭਰ ਜਾਣਗੇ। ਚਲੋ ਦਿਖਾਉਣੇ ਜਿੱਦਾਂ ਚੱਲਦਾ ਬਾਕੀ ਪ੍ਰੋਗਰਾਮ। ਹੂੰ ਲਓ ਜੀ, ਪੱਤ ਆ ਗਈ ਆ, ਇਹ ਦੂਜੀ ਆ ਪੱਤ, ਪਹਿਲਾਂ ਇੱਕ ਲਾਹ ਹਟੇ ਆ ਤੇ ਲੱਗੇ ਆ ਕੱਢਣ ਗੁੜ। ਦੂਜੀ ਪੱਤ ਆ ਇਹ। ਬਾਲਣ ਬੰਦ ਕਰ ਦਿੱਤਾ, ਵਿੱਚੋਂ ਹੀ ਮਾੜਾ ਮੋਟਾ ਫੁੱਲਣ ਡਏ ਆ। ਮਗਰ ਪਾਈ ਆ ਪੱਤ ਤੇ ਗਾਂਹ ਰਸ ਵੀ ਕੱਢੀ ਪਈ ਆ। ਇਹ ਅੱਜ ਪਹਿਲਾ ਦਿਨ ਆ ਚਾਲੂ ਕੀਤੇ ਨੂੰ ਬੇਣਨੇ ਨੂੰ। ਪਹਿਲਾਂ ਵਿੱਚੋਂ ਦੋ ਤਿੰਨ ਦਿੱਕਤਾਂ ਆ ਗਈਆਂ ਸੀ, ਲੂਣ ਪੈਂਦਾ ਸੀਗਾ। ਤੇ ਹੁਣ ਚੱਲਦੇ ਆ। ਲੱਗੇ ਤੇਤੋਂ ਨਹੀਂ ਫਿਰਨਾ, ਫੜ ਉਹ ਲੂਹਦਾ, ਤੂੰ ਆ ਵੀਡੀਓ ਬਣਾ ਲਾ। ਤੇ ਲੱਗੇ ਆ ਜੀ ਗੁੜ ਬਣਾਉਣ। ਇੱਦਾਂ ਆ ਬਈ ਨੈਚੁਰਲ ਯਾਰ, ਇਹ ਵਿੱਚ ਸਾਡੇ ਅਸੀਂ ਕੁਛ ਨਹੀਂ ਰਲਾਉਂਦੇ। ਸਰੋਂ ਦਾ ਤੇਲ ਤੇ ਮਿੱਠਾ ਸੋਡਾ, ਦੋ ਚੀਜ਼ਾਂ ਪਾਉਂਦੇ ਆ। ਮੋਢਾ ਗੰਨਾ ਆ, ਮੋਢੇ ਗੰਨੇ ਦਾ ਇਹ ਗੁੜ ਆ, ਝਾੜ ਸੋਹਣਾ ਆ। ਜਦ ਤੱਕ ਇਹ ਖਤਮ ਹੋਣਾ, ਜਦ ਤੱਕ ਬੀਜਮਾ ਚਾਲੂ ਹੋ ਜਾਣਾ ਆ। ਆਪਣਾ ਛੇ ਕੁ ਕਨਾਲੀ ਲਾਇਆ ਸੀ, ਉਨੇ ਕੁ ਦਾ ਗੁੜ ਕੱਢਣਾ, ਉਨੇ ਕੁ ਦਾ। ਜਿਹੜੇ ਜਿਹੜੇ ਬੰਦਿਆਂ ਨੂੰ ਅੱਗੇ ਦੋ ਸਾਲ ਦਿੱਤਾ, ਉਹ ਉਹ ਹੀ ਮੰਗਦੇ ਆ ਹੁਣ। ਇੱਥੋਂ ਹੀ ਫੋਨ ਕਰਕੇ ਚੁਕਾ ਦੇਣਾ ਆ, ਅੰਦਰ ਨਹੀਂ ਇਹ ਗੁੜ ਖਾਣਾ ਕੋਈ ਵੀ। ਆ ਪੱਤ ਲੱਥਣ ਦੀ ਦੇਰ ਆ, ਨਾਲ ਹੀ ਫੋਨ ਕਰ ਦੇਣਾ, ਭਾਈ ਆ ਕੇ ਗੁੜ ਆਪਣਾ ਆਪਣਾ ਲੈ ਜਾਓ। ਜਿਨ੍ਹਾਂ ਜਿਨ੍ਹਾਂ ਨੇ ਖਾਣਾ, ਕੋਈ ਪੰਜ ਕਿੱਲੋ ਖੜਦਾ, ਕੋਈ ਦਸ ਕਿੱਲੋ ਖੜਦਾ। ਸਟਾਰਟਿੰਗ 'ਚ ਥੋੜ੍ਹਾ ਖੜਦੇ, ਕੋਈ ਪੰਦਰਾਂ ਕਿੱਲੋ, ਕੋਈ ਹੈਗੇ ਵੀਹ ਕਿੱਲੋ ਵਾਲੇ ਵੀ ਹੈਗੇ ਆ ਵਿੱਚ। ਤੇ ਚਲੋ ਪੰਜ ਪੰਜ ਕਿੱਲੋ ਵੀ ਦੇਵਾਂਗੇ ਤਾਂ ਉਹਨੇ ਨਾਲ ਅਗਲੇ ਦਾ ਅਗਲੇ ਦਾ ਵੀ ਬੁੱਤਾ ਲੱਗ ਜਾਂਦਾ, ਫੇਰ ਚੱਲਦੇ ਤੇ ਫੇਰ ਲੈ ਲੂ ਜਾਂਦੇ ਆ। ਅੱਗੇ ਤਾਂ ਨਹੀਂ ਅਗਲੇ ਨੂੰ ਕਿਸੇ ਨੂੰ ਫੋਨ ਕੀਤਾ ਵੀ ਚਲਾਇਆ ਸੀ ਇੱਕ ਦਿਨ ਬੇਲਣਾ, ਉਦਣ ਪੂਰਾ ਸੈੱਟ ਨਹੀਂ ਚੱਲਿਆ ਸੀ ਚੁੱਭਾ, ਉਦਣ ਇੱਕੋ ਹੀ ਪੱਤ ਕੱਢੀ ਸੀਗੀ। ਤੇ ਅੱਜ ਫੇਰ ਚਲਾਇਆ ਆ, ਕੱਲ੍ਹ ਚਲਾਇਆ ਸੀ ਮਾੜਾ ਜਿਹਾ, ਤਾਂ ਕੱਲ੍ਹ ਵੀ ਪੂਰਾ ਸੈੱਟ ਨਹੀਂ ਸੀ ਕੰਮ, ਸੇਕ ਪੈਂਦਾ ਸੀ। ਫਿਰ ਰਾਤ ਮਿੱਟੀ ਮੁੱਟੀ ਲਾ ਕੇ ਤੇ ਫੇਰ ਕੜਾਹੇ ਨੂੰ ਛੱਡ ਕੇ ਗਏ, ਸਵੇਰੇ ਰੱਖਿਆ ਕੜਾਹਾ ਦੋਹਰੀ ਵਾਰ। ਪਹਿਲਾਂ ਰਾਤ ਰੱਖ ਕੇ ਦੇਖਿਆ, ਨਿਸ਼ਾਨੀ ਲਾ ਕੇ ਸਵੇਰੇ ਮਿੱਟੀ ਫੇਰ ਲਾਈ, ਲਾ ਕੇ ਸਵੇਰੇ ਕੜਾਹਾ ਰੱਖਿਆ ਤਾਂ ਹੁਣ ਬਿਲਕੁਲ ਸਹੀ ਆ, ਤਵੀ ਤਵੀ ਤੇ ਸੇਕ ਆ। ਹੁਣ ਹੁਣ ਸਾਨੂੰ ਇਹਦਾ ਨਵਾਂ ਸੀਗਾ ਢਾਹ ਕੇ ਬਣਾਇਆ ਕਰਕੇ ਥੋੜ੍ਹਾ ਜਿਹਾ ਬੱਤ ਦਾ ਨਹੀਂ ਪਤਾ ਸੀ, ਹੁਣ ਸਾਨੂੰ ਪਤਾ ਹੈ ਵੀ ਥੱਲਿਓਂ ਝਾੜਨਾ ਪੈਣਾ ਇਹਨੂੰ, ਖਾਲੀ ਕਰਨਾ ਪੈਣਾ, ਜੇ ਵਿੱਚ ਸੇਕ ਰਹਿ ਗਿਆ ਤਾਂ ਪੱਤ ਲੂਸ ਜਾਣੀ ਹੈ। ਤੇ ਚਲੋ ਦਿਖਾਉਂਦੇ ਆ ਜੀ ਜਦੋਂ ਹੁਣ ਗੰਢ 'ਚ ਪੈਂਦਾ ਤਾਂ।